ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਨਸ਼ਿਆਂ ਦੀ ਰੋਕਥਾਮ ਲਈ ਕੇਂਦਰ ਨੂੰ ਅੱਗੇ ਆਉਣ ਦੀ ਲੋੜ। ਦੋਸਤੋ, ਪੰਜਾਬ ਹੀ ਨਹੀਂ, ਭਾਰਤ ਦੇਸ਼ ਦੇ ਵਿੱਚ ਜਿਹੜਾ ਇਸ ਸਮੇਂ ਨਸ਼ਿਆਂ ਦਾ ਪਸਾਰ ਜ਼ੋਰ-ਸ਼ੋਰ ਨਾਲ ਹੋ ਰਿਹਾ ਹੈ। ਹਰ ਸੂਬੇ ਦੇ ਵਿੱਚ ਵੱਡੀ ਗਿਣਤੀ 'ਚ ਨੌਜਵਾਨੀ ਜਿਹੜਾ ਹੈਗਾ ਨਸ਼ਿਆਂ ਦੀ ਦਲਦਲ ਦੀ ਚਪੇਟ 'ਚ ਆਉਂਦੀ ਜਾ ਰਹੀ ਹੈ। ਇਸ ਦੇ ਵਿੱਚ ਮੁੱਖ ਤੌਰ 'ਤੇ ਗੱਲ ਕਰੀਏ ਤਾਂ ਅਸੀਂ ਪੰਜਾਬ 'ਚ ਬੈਠੇ ਹਾਂ ਤਾਂ ਪੰਜਾਬ ਤਾਂ ਨਸ਼ਿਆਂ ਦੀ ਦਲਦਲ 'ਚ ਜਿਹੜਾ ਹੈਗਾ ਫਸਦਾ ਜਾ ਹੀ ਰਿਹਾ, ਪਰ ਇਕੱਲਾ ਪੰਜਾਬ ਹੀ ਨਹੀਂ, ਹੋਰਨਾਂ ਸੂਬਿਆਂ ਦੇ ਵਿੱਚ ਵੀ ਜਿਹੜਾ ਹੈਗਾ ਨਸ਼ਿਆਂ ਦੇ ਮਾਮਲੇ ਵੱਡੀ ਗਿਣਤੀ 'ਚ ਸਾਹਮਣੇ ਆ ਰਹੇ ਨੇ। ਅਤੇ ਹੁਣ ਕੇਂਦਰ ਸਰਕਾਰ ਵੱਲੋਂ ਵੀ ਜਿਹੜਾ ਹੈਗਾ ਨਸ਼ਿਆਂ ਦੀ ਰੋਕਥਾਮ ਲਈ ਚਾਰਾਜੋਈ ਸ਼ੁਰੂ ਕੀਤੀ ਹੈ ਅਤੇ ਕੇਂਦਰ ਸਰਕਾਰ ਨੇ ਇੱਕ ਟੀਚਾ ਵੀ ਮਿੱਥਿਆ ਵੀ ਕਿ ਸਾਲ 2047 ਤੱਕ ਜਿੱਥੇ ਭਾਰਤ ਨੂੰ ਇੱਕ ਵਿਕਸਿਤ ਭਾਰਤ ਵਜੋਂ ਜਿਹੜਾ ਹੈਗਾ ਵਿਕਸਿਤ ਕੀਤਾ ਜਾਵੇਗਾ, ਉੱਥੇ ਹੀ ਸਾਲ 2047 ਤੱਕ ਭਾਰਤ ਨੂੰ ਇੱਕ ਨਸ਼ਾ ਮੁਕਤ ਭਾਰਤ ਦੇ ਤੌਰ 'ਤੇ ਵੀ ਜਿਹੜਾ ਹੈਗਾ ਉਸ ਨੂੰ ਵਿਕਸਿਤ ਕਰਨ ਦਾ ਇੱਕ ਟੀਚਾ ਕੇਂਦਰ ਸਰਕਾਰ ਵੱਲੋਂ ਮਿੱਥਿਆ ਗਿਆ। ਅਤੇ ਇਸੇ ਟੀਚੇ ਤਹਿਤ ਜੇ ਗੱਲ ਕਰੀਏ ਤਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਅਪ੍ਰੈਲ ਮਹੀਨੇ ਦੇ ਵਿੱਚ ਵੀ ਸਾਰੇ ਸੂਬਿਆਂ ਦੇ ਅਧਿਕਾਰੀਆਂ ਨਾਲ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਨਾਲ ਇੱਕ ਮੀਟਿੰਗ ਕੀਤੀ ਸੀ, ਇੱਕ ਗੱਲਬਾਤ ਕੀਤੀ ਸੀ, ਜਿਸ 'ਚ ਨਸ਼ਿਆਂ ਦੀ ਰੋਕਥਾਮ ਲਈ ਇੱਕ ਠੋਸ ਰਣਨੀਤੀ ਉਲੀਕਣ ਦਾ ਜਿਹੜਾ ਵਿਚਾਰ ਚਰਚਾ ਹੋਈ, ਗੱਲਬਾਤ ਕੀਤੀ ਗਈ। ਪਰ ਜੇ ਦੇਖੀਏ ਤਾਂ ਉਸ ਤੋਂ ਬਾਅਦ ਭਾਵੇਂ ਕੇਂਦਰ ਸਰਕਾਰ ਨੇ ਇੱਕ ਜ਼ੋਰ ਤਾਂ ਜ਼ਰੂਰ ਫੜਿਆ, ਪਰ ਜੇ ਕੇਂਦਰ ਸਰਕਾਰ ਦੇ ਰਵੱਈਏ ਨੂੰ ਦੇਖਦੇ ਹਾਂ ਤਾਂ ਕੋਈ ਬਹੁਤਾ ਉਸ ਤਰ੍ਹਾਂ ਦਾ ਸਾਨੂੰ ਦੇਖਣ ਨੂੰ ਨਹੀਂ ਮਿਲ ਰਿਹਾ ਵੀ ਕਿ ਉਹ ਨਸ਼ਿਆਂ ਦੀ ਰੋਕਥਾਮ ਲਈ ਕੋਈ ਬਹੁਤਾ ਜਿਹੜਾ ਹੈਗਾ ਚੌਕਸ ਦਿਖਾਈ ਦੇ ਰਹੇ ਹੋਣ ਜਾਂ ਬਹੁਤਾ ਕੋਈ ਫਟਾਫਟ ਕੰਮ ਕਰ ਰਹੇ ਹੋਣ। ਕਿਉਂਕਿ ਜੇ ਦੇਖੀਏ ਤਾਂ ਕੇਂਦਰ ਸਰਕਾਰ ਨੇ ਪਿਛਲੇ ਪਹਿਲਾਂ ਤਾਂ 5-7 ਸਾਲਾਂ ਤੋਂ ਇੱਕ ਸਕੀਮ ਚਲਾਈ ਗਈ ਹੈ। ਉਸ ਸਕੀਮ 'ਚ ਜਿੰਨੇ ਵੀ ਸਰਹੱਦੀ ਜ਼ਿਲ੍ਹੇ ਹੈ, ਉਹਨਾਂ 'ਚ ਨਸ਼ਿਆਂ ਦੀ ਪਸਾਰ ਨੂੰ ਰੋਕਣ ਲਈ ਜਾਂ ਨਸ਼ਿਆਂ ਦਾ ਖਾਤਮੇ ਲਈ ਇੱਕ ਵਿਸ਼ੇਸ਼ ਫੰਡ ਕੇਂਦਰ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ ਤਾਂ ਜੋ ਉੱਥੋਂ ਨਸ਼ਿਆਂ ਦਾ ਖਾਤਮਾ ਕੀਤਾ ਜਾ ਸਕੇ ਅਤੇ ਇਹ ਸਾਰੇ ਕੰਮਕਾਰ ਲਈ ਕੇਂਦਰ ਸਰਕਾਰ ਵੱਲੋਂ ਇੱਕ ਫੰਡ ਦਿੱਤੇ ਜਾਂਦੇ ਨੇ। ਜੇ ਪਿਛਲੇ 5 ਸਾਲਾਂ ਦੇ ਫੰਡਾਂ 'ਤੇ ਨਜ਼ਰ ਮਾਰੀਏ ਤਾਂ ਇੱਕ ਚੀਜ਼ ਸਪਸ਼ਟ ਤੌਰ 'ਤੇ ਸਾਹਮਣੇ ਆਉਂਦੀ ਹੈ ਵੀ ਕੇਂਦਰ ਸਰਕਾਰ ਇੱਕ ਪਾਸੇ ਤਾਂ ਦੇਸ਼ ਦੇ ਵਿੱਚ ਨਸ਼ਿਆਂ ਦੇ ਖਾਤਮੇ ਦੀ ਗੱਲ ਕਰ ਰਹੀ ਹੈ ਅਤੇ ਦੂਜੇ ਪਾਸੇ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਵੀ ਜਿਹੜਾ ਹੈਗਾ ਰਾਜਨੀਤੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਕਿਉਂਕਿ ਇਹ ਜਿਹੜੇ ਫੰਡਾਂ ਦੀ ਆਪਾਂ ਗੱਲ ਕਰ ਰਹੇ ਹਾਂ, ਕੇਂਦਰ ਸਰਕਾਰ ਵੱਲੋਂ ਪਿਛਲੇ 5 ਸਾਲਾਂ 'ਚ ਸਿਰਫ ਭਾਜਪਾ ਸ਼ਾਸਿਤ ਸੂਬਿਆਂ ਨੂੰ ਹੀ ਜ਼ਿਆਦਾਤਰ ਫੰਡ ਦਿੱਤੇ ਗਏ ਨੇ, ਗੈਰ ਭਾਜਪਾਈ ਸੂਬਿਆਂ ਨੂੰ 1 ਰੁਪਿਆ ਵੀ ਨਹੀਂ ਦਿੱਤਾ ਗਿਆ। ਜੇ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਕੋਲ ਤਾਂ 5 ਸਾਲਾਂ ਦੇ ਵਿੱਚ 1 ਰੁਪਿਆ ਵੀ ਜਿਹੜਾ ਹੈਗਾ ਹੁਣ ਤੱਕ ਸਾਹਮਣੇ ਨਹੀਂ ਆਇਆ।
ਇਸ ਤੋਂ ਇਲਾਵਾ ਕੇਂਦਰ ਸਰਕਾਰ ਨੇ ਗੁਆਂਢੀ ਸੂਬੇ ਹਰਿਆਣੇ ਨੂੰ, ਹਿਮਾਚਲ ਪ੍ਰਦੇਸ਼ ਨੂੰ, ਹੋਰ ਦੇਸ਼ ਦੇ ਵੱਖ-ਵੱਖ ਇਲਾਕਿਆਂ 'ਚ ਕਰੋੜਾਂ ਰੁਪਇਆ ਜਿਹੜਾ ਹੈਗਾ ਇਸ ਫੰਡ 'ਚੋਂ ਵੰਡਿਆ, ਪਰ ਪੰਜਾਬ ਦੇ ਪੱਲੇ ਕੁਝ ਨਹੀਂ ਪਿਆ। ਪਰ ਕਿਤੇ ਨਾ ਕਿਤੇ ਕੁਝ ਕੇਂਦਰੀ ਸਰਕਾਰ ਦੇ ਆਗੂਆਂ ਦਾ ਇਹ ਵੀ ਕਹਿਣਾ ਵੀ ਪੰਜਾਬ ਵੱਲੋਂ ਕੋਈ ਫੰਡ ਦੀ ਮੰਗ ਹੀ ਨਹੀਂ ਕੀਤੀ ਗਈ। ਤਾਂ ਦੋਸਤੋ, ਇੱਥੇ ਨਿਕਲ ਕੇ ਸਭ ਤੋਂ ਵੱਡੀ ਗੱਲ ਇਹੀ ਆਉਂਦੀ ਹੈ ਵੀ ਕਿ ਇੱਕ ਪਾਸੇ ਤਾਂ ਕੇਂਦਰ ਸਰਕਾਰ ਸਰਹੱਦ ਪਾਰ ਤੋਂ ਜਿਹੜੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਹੋ ਰਹੀ ਹੈ, ਉਸ ਨੂੰ ਲੈ ਕੇ ਵੱਡੇ ਪੱਧਰ 'ਤੇ ਚਿੰਤਤ ਦਿਖਾਈ ਦੇ ਰਿਹਾ ਵੀ ਕਿ ਸਰਹੱਦ ਪਾਰ ਤੋਂ ਸਾਡੇ ਦੇਸ਼ ਨੂੰ ਜਿਹੜਾ ਹੈਗਾ ਨਸ਼ਿਆਂ ਦੀ ਸਪਲਾਈ ਹੋ ਰਹੀ ਹੈ, ਉਸ ਨੂੰ ਰੋਕਣ ਲਈ ਕੋਈ ਨਾ ਕੋਈ ਚਾਰਾਜੋਈ ਕਰਨੀ ਚਾਹੀਦੀ ਹੈ। ਤਾਂ ਦੂਜੇ ਪਾਸੇ ਇਹ ਦੇਖਣਾ ਵੀ ਕਿ ਇੱਕ ਸੂਬੇ ਨੇ ਫੰਡ ਮੰਗ ਲਏ, ਦੂਜੇ ਸੂਬੇ ਨੇ ਨਹੀਂ ਮੰਗੇ, ਇਹ ਕਿਤੇ ਨਾ ਕਿਤੇ ਗਲਤ ਗੱਲ ਹੈ। ਜਦੋਂ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਖੁਦ ਬਾ ਖੁਦ ਉਹ ਜਿਹੜਾ ਹੈਗਾ ਇਹ ਫੰਡ ਸੂਬਿਆਂ ਨੂੰ ਜਾਰੀ ਕਰੇ, ਉੱਥੇ ਦੀ ਸੂਬਾ ਪੁਲਿਸ ਨਾਲ ਮੀਟਿੰਗਾਂ ਕਰਕੇ ਉੱਥੇ ਦੇ ਅਧਿਕਾਰੀਆਂ ਨੂੰ ਜਾਰੀ ਕੀਤੇ ਜਾਣ, ਤਾਂ ਜੋ ਇਹ ਨਸ਼ਿਆਂ ਦਾ ਖਾਤਮਾ ਹੋ ਸਕੇ। ਪਰ ਕੇਂਦਰ ਸਰਕਾਰ ਦੇਖ ਕੀ ਰਹੀ ਹੈ ਵੀ ਕਿ ਜਦੋਂ ਤੱਕ ਜਿਹੜਾ ਹੈਗਾ ਕੋਈ ਫੰਡ ਨਹੀਂ ਮੰਗ ਰਿਹਾ, ਉਦੋਂ ਤੱਕ ਉਹ ਫੰਡ ਨਾ ਦੇਣ ਦੀ ਗੱਲ ਕਰਦਾ। ਇਕੱਲੇ ਇਹ ਫੰਡ ਪੰਜਾਬ ਨੂੰ ਹੀ ਨਹੀਂ, ਦਿੱਲੀ ਦੀ ਗੱਲ ਕਰ ਲਈਏ, ਛੱਤੀਸਗੜ੍ਹ ਦੀ ਗੱਲ ਕਰ ਲਈਏ, ਮਨੀਪੁਰ ਦੀ ਗੱਲ ਕਰ ਲਈਏ, ਇਹਨਾਂ ਸਾਰੀਆਂ ਥਾਵਾਂ 'ਤੇ ਜਿਹੜਾ ਇਹ ਨਸ਼ਾ ਕੰਟਰੋਲ ਲਈ ਫੰਡ ਹੈ, ਕੋਈ ਵੀ ਫੰਡ ਜਿਹੜਾ ਹੈਗਾ ਜਾਰੀ ਨਹੀਂ ਕੀਤਾ ਗਿਆ। ਤਾਂ ਇਹ ਇੱਕ ਵੱਡੀ ਜਿਹੜਾ ਹੈਗਾ ਚਿੰਤਾ ਦਾ ਵਿਸ਼ਾ ਵੀ ਹੈ ਅਤੇ ਕੇਂਦਰ ਸਰਕਾਰ ਦੇ ਰਵੱਈਏ 'ਤੇ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਕਰਦਾ ਵੀ ਕੇਂਦਰ ਸਰਕਾਰ ਇਹੋ ਜਿਹਾ ਕਿਵੇਂ ਰਵੱਈਆ ਰੱਖ ਸਕਦਾ। ਚਾਹੀਦਾ ਇਹੀ ਹੈ ਕਿ ਕੇਂਦਰ ਸਰਕਾਰ ਖੁਦ ਬਾ ਖੁਦ ਫੰਡ ਜਾਰੀ ਕਰੇ ਅਤੇ ਇਸ ਤੋਂ ਇਲਾਵਾ ਜਿਹੜੇ ਕੇਂਦਰ ਸਰਕਾਰ ਵੱਲੋਂ ਫੰਡ ਜਾਰੀ ਵੀ ਕੀਤੇ ਜਾਂਦੇ ਨੇ, ਉਹ ਵੀ ਕੋਈ ਬਹੁਤੇ ਜ਼ਿਆਦਾ ਫੰਡ ਨਹੀਂ ਹੈ, ਬਹੁਤ ਥੋੜ੍ਹੇ ਹੈ। ਚਾਹੀਦਾ ਤਾਂ ਇਹੀ ਹੈ ਵੀ ਕਿ ਜਦੋਂ ਅਸੀਂ ਇਸ ਮਸਲੇ ਨੂੰ ਬਹੁਤ ਵੱਡੇ ਪੱਧਰ 'ਤੇ ਉਭਾਰ ਰਹੇ ਹੋਈਏ ਵੀ ਕਿ ਸਰਹੱਦ ਪਾਰ ਤੋਂ ਜਿਹੜੇ ਨਸ਼ਿਆਂ ਦੀ ਤਸਕਰੀ ਹੋ ਰਹੀ ਹੈ, ਇਸ ਕਰਕੇ ਸਾਡੀ ਨੌਜਵਾਨੀ, ਸਾਡਾ ਸਮਾਜਿਕ, ਸਾਡਾ ਆਰਥਿਕ ਸਾਰਾ ਤਾਣਾ ਬਾਣਾ ਹਿੱਲ ਰਿਹਾ ਹੋਵੇ, ਤਾਂ ਅਸੀਂ ਸਿਰਫ ਕੁਝ 5-7 ਕਰੋੜ ਰੁਪਏ ਨਾਲ ਕਿਵੇਂ ਪੂਰੇ ਸਾਲ 'ਚ ਉੱਥੇ ਨਸ਼ਿਆਂ ਦਾ ਖਾਤਮਾ ਕਰ ਸਕਦੇ ਹਾਂ ਜਾਂ ਨਸ਼ਿਆਂ ਦੀ ਰੋਕਥਾਮ ਲਈ ਕੁਝ ਕਰ ਸਕਦੇ ਹਾਂ? ਚਾਹੀਦਾ ਤਾਂ ਇਹੀ ਹੈ ਕੇਂਦਰ ਸਰਕਾਰ ਪਹਿਲਾਂ ਤਾਂ ਫੰਡ ਵਧਾਵੇ, ਕਿ ਜਿਹੜਾ ਨਸ਼ਾ ਕੰਟਰੋਲ ਫੰਡ ਹੈ ਉਸ ਨੂੰ ਵਧਾਉਣਾ ਚਾਹੀਦਾ। ਫਿਰ ਉਸ ਤੋਂ ਬਾਅਦ ਇਸ ਨੂੰ ਵੱਧ ਤੋਂ ਵੱਧ ਖਰਚ ਕਰਕੇ ਜਿਹੜਾ ਹੈਗਾ ਨਾ ਸਿਰਫ ਨਸ਼ਿਆਂ ਦੀ ਰੋਕਥਾਮ ਲਈ ਜਾਂ ਉੱਥੇ ਨੱਥ ਪਾਉਣ ਲਈ ਜਿਹੜੀ ਯੋਜਨਾਵਾਂ ਬਣਾ ਰਹੇ ਨੇ ਜਾਂ ਕੋਈ ਕੰਮ ਕਰਨਾ ਉਸ ਲਈ, ਬਲਕਿ ਜਿਹੜੀ ਸਾਡੀ ਨੌਜਵਾਨੀ ਨਸ਼ਿਆਂ ਦੇ ਦਲਦਲ 'ਚ ਫਸ ਚੁੱਕੀ ਹੈ, ਉਸ ਨੂੰ ਵੀ ਬਾਹਰ ਕੱਢਣ ਲਈ ਵੀ ਜਿਹੜਾ ਹੈਗਾ ਸਰਕਾਰ ਨੂੰ ਇੱਕ ਵਿਸ਼ੇਸ਼ ਫੰਡ ਜਾਰੀ ਕਰਨਾ ਚਾਹੀਦਾ, ਇੱਕ ਵਿਸ਼ੇਸ਼ ਫੰਡ ਤਿਆਰ ਕਰਨਾ ਚਾਹੀਦਾ, ਤਾਂ ਜੋ ਅਸੀਂ ਜਿਹੜੀ ਸਾਡੀ ਨੌਜਵਾਨੀ ਹੈ ਉਸ ਨੂੰ ਨਸ਼ਿਆਂ ਦੀ ਚਪੇਟ ਦੇ ਵਿੱਚੋਂ ਬਾਹਰ ਕੱਢ ਸਕੀਏ। ਅਤੇ ਇਸ ਦੇ ਨਾਲ ਹੀ ਜੇ ਦੂਜੇ ਪਾਸੇ ਦੇਖੀਏ ਤਾਂ ਸਰਕਾਰ ਨੂੰ ਇਹ ਵੀ ਚਾਹੀਦਾ ਵੀ ਕਿ ਸਰਹੱਦ ਪਾਰ ਤੋਂ ਨਸ਼ਿਆਂ ਦੀ ਗੱਲ ਹੋ ਰਹੀ ਹੈ ਤਾਂ ਸਰਹੱਦ ਦੀ ਰਾਖੀ BSF ਨੇ ਕਰਨੀ ਹੁੰਦੀ ਹੈ ਅਤੇ BSF ਦੇ ਅਧਿਕਾਰੀਆਂ ਨਾਲ ਸਮੇਂ-ਸਮੇਂ 'ਤੇ ਮੀਟਿੰਗਾਂ ਕੀਤੀਆਂ ਜਾਣ, ਗੱਲਬਾਤ ਕੀਤੀ ਜਾਵੇ ਵੀ ਉੱਥੇ ਕਿਸ ਤਰ੍ਹਾਂ ਜਿਹੜਾ ਹੈਗਾ ਨਸ਼ਿਆਂ ਦੀ ਸਪਲਾਈ ਹੋ ਰਹੀ ਹੈ, ਹਥਿਆਰਾਂ ਦੀ ਸਪਲਾਈ ਹੋ ਰਹੀ ਹੈ, ਇਸ ਨੂੰ ਕਿਵੇਂ ਰੋਕਿਆ ਜਾ ਸਕਦਾ। ਤਾਂ ਉਸ ਲਈ ਵੀ ਕੋਈ ਠੋਸ ਰਣਨੀਤੀ ਤਿਆਰ ਕਰਨੀ ਚਾਹੀਦੀ ਹੈ, ਕਿਉਂਕਿ ਪਿਛਲੇ ਦਿਨੀ BSF ਦਾ ਇੱਕ ਅੰਕੜਾ ਵੀ ਸਾਹਮਣੇ ਆਇਆ ਸੀ।
ਵੀ ਕਿ ਸਾਲ 2023 ਦੇ ਵਿੱਚ, ਮੌਜੂਦਾ ਸਾਲ ਜਿਹੜਾ ਚੱਲ ਰਿਹਾ, ਹੁਣ ਤੱਕ BSF ਨੇ ਕਰੀਬ 95 ਦੇ ਕਰੀਬ ਡਰੋਨ ਜਿਹੜੇ ਨੇ ਉਹ ਸਰਹੱਦ ਪਾਰ ਤੋਂ ਫੜ ਲਏ ਨੇ, ਜਿਹੜੇ ਕਿ ਨਸ਼ਿਆਂ ਦੀ ਸਪਲਾਈ ਕਰਨ ਲਈ ਇੱਧਰ ਆ ਰਹੇ ਸੀਗੇ ਭਾਰਤ ਦੇ ਵਿੱਚ, ਉਹਨਾਂ ਨੂੰ BSF ਨੇ ਫੜਿਆ। ਅਤੇ ਇਹੀ ਅੰਕੜਾ ਜਿਹੜਾ ਹੈਗਾ 2022 ਦੇ ਵਿੱਚ ਵੀ ਇੰਨਾ ਕੁ ਸੀਗਾ। 2022 ਦੇ ਵਿੱਚ 90 ਡਰੋਨ ਫੜੇ ਗਏ ਸੀਗੇ, ਜਦੋਂ ਕਿ ਨਵੰਬਰ ਮਹੀਨੇ ਤੱਕ 2023 'ਚ 95 ਫੜੇ ਗਏ ਨੇ। ਤਾਂ ਇਹ ਇੱਕ ਵੱਡਾ ਚਿੰਤਾ ਦਾ ਵਿਸ਼ਾ ਵੀ ਕਿ ਕਿਵੇਂ ਡਰੋਨਾਂ ਰਾਹੀਂ ਸਰਹੱਦ ਪਾਰ ਤੋਂ ਸਾਡੇ ਦੇਸ਼ 'ਚ ਨਸ਼ਿਆਂ ਦੀ ਤਸਕਰੀ ਹੋ ਰਹੀ ਹੈ, ਨਸ਼ੀਲੇ ਪਦਾਰਥ ਸਪਲਾਈ ਹੋ ਰਹੇ ਨੇ। ਅਤੇ ਹੁਣ ਤਾਂ ਇੱਕ ਚੀਜ਼ ਹੋਰ BSF ਤੋਂ ਨਿਕਲ ਕੇ ਸਾਹਮਣੇ ਆਈ ਹੈ ਵੀ ਕੋਈ ਸਮਾਂ ਸੀ ਜਦੋਂ ਵੱਡੇ ਡਰੋਨਾਂ ਦੀ ਵਰਤੋਂ ਕੀਤੀ ਜਾਂਦੀ ਸੀ, ਜਿਸ ਦੇ ਵਿੱਚ ਕੋਈ 5 ਤੋਂ 7 ਕਿੱਲੋ ਜਾਂ 4-5 ਕਿੱਲੋ ਸਮਾਨ ਇੱਕ ਸਮੇਂ ਦੇ ਵਿੱਚ ਜਿਹੜਾ ਹੈਗਾ ਦੂਜੀ ਥਾਂ 'ਤੇ ਪਹੁੰਚਾਇਆ ਜਾ ਸਕਦਾ ਹੋਵੇ, ਇੰਨੇ ਵੱਡੇ ਵੱਡੇ ਡਰੋਨਾਂ ਦੀ ਵਰਤੋਂ ਹੋ ਰਹੀ ਸੀ। ਪਰ ਸਮੇਂ ਦੇ ਨਾਲ ਨਾਲ ਜਿਹੜਾ ਹੈਗਾ ਉਹ ਵੀ ਟੈਕਨੋਲੋਜੀ ਨੂੰ ਯੂਜ਼ ਕਰ ਰਹੇ ਨੇ, ਤਾਂ ਜਿਹੜਾ ਨਸ਼ਾ ਤਸਕਰ ਨੇ ਉਹ ਵੱਡੇ ਡਰੋਨਾਂ ਦੀ ਥਾਂ ਛੋਟੇ ਡਰੋਨਾਂ ਦੀ ਵਰਤੋਂ ਕਰ ਰਹੇ ਨੇ। ਇੱਕ ਤਾਂ ਇਹੀ ਕਾਰਨ ਹੈ ਕਿ ਛੋਟੇ ਡਰੋਨ ਸਸਤੇ ਭਾਅ ਦੇ ਹੁੰਦੇ ਨੇ, ਇਸ ਦੀ ਕੀਮਤ ਜਿਹੜੀ ਹੈਗੀ 40-50 ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਅਤੇ ਦੂਜੀ ਗੱਲ ਇਹ ਹੈ, ਇਹ 400 ਤੋਂ 500 ਗ੍ਰਾਮ ਦੇ ਕਰੀਬ, ਅੱਧਾ ਕਿੱਲੋ ਦੇ ਕਰੀਬ ਜਿਹੜਾ ਹੈਗਾ ਭਾਰ ਚੁੱਕਣ ਯੋਗ ਹੁੰਦੇ ਨੇ ਅਤੇ ਇਹਨਾਂ ਜ਼ਿਆਦਾ ਹਾਈਟ 'ਤੇ ਜਾ ਸਕਦੇ ਨੇ। ਹਾਈਟ 'ਤੇ ਜ਼ਿਆਦਾ ਜਾਣ ਕਰਕੇ ਇਹਨਾਂ ਦੀ ਫਰੀਕੁਐਂਸੀ ਟਰੇਸ ਕਰਨੀ ਬੜੀ ਮੁਸ਼ਕਲ ਹੁੰਦੀ ਹੈ। ਤਾਂ ਹੁਣ ਸਮੇਂ ਦੇ ਨਾਲ ਨਾਲ ਜਿਹੜਾ ਹੈਗਾ ਨਸ਼ਾ ਤਸਕਰ ਵੀ ਆਪਣੇ ਆਪ ਨੂੰ ਅਪਡੇਟ ਕਰਦੇ ਜਾ ਰਹੇ ਨੇ ਵੀ ਇਹ ਕਿਵੇਂ BSF ਦੇ ਹੱਥ ਤੋਂ ਬਾਹਰ ਨਿਕਲ ਕੇ ਅਸੀਂ ਨਸ਼ਿਆਂ ਦੀ ਸਪਲਾਈ ਕਰ ਸਕੀਏ, ਕੀ ਕੁਝ ਹੋਵੇ, ਇਸ ਤਰ੍ਹਾਂ ਦੀ ਉਹ ਵੀ ਚਾਰਾਜੋਈ ਜਿਹੜਾ ਹੈਗਾ ਲਗਾਤਾਰ ਕਰ ਰਹੇ ਨੇ। ਇਸ ਲਈ ਚਾਹੀਦਾ ਕੇਂਦਰ ਸਰਕਾਰ ਨੂੰ ਇਹ ਵੀ ਹੈ ਵੀ ਕਿ BSF ਵਰਗੀਆਂ ਸਾਡੀਆਂ ਜਿਹੜੀ ਸੁਰੱਖਿਆ ਏਜੰਸੀਆਂ ਕਹਿ ਲਈਏ ਜਾਂ ਸਾਡੀ ਬਾਰਡਰ ਫੋਰਸਿਸ ਹੈ, ਉਹਨਾਂ ਨਾਲ ਗੱਲਬਾਤ ਕਰੇ, ਤਾਂ ਜੋ ਜਿੱਥੇ ਡਰੋਨਾਂ ਨੂੰ ਚਾਹੇ ਜਿੰਨੀ ਮਰਜ਼ੀ ਅਪਡੇਟ ਟੈਕਨੋਲੋਜੀ ਹੋਵੇ, ਜਿੰਨੇ ਮਰਜ਼ੀ ਛੋਟੇ ਡਰੋਨ ਹੋਣ, ਚਾਹੇ ਜਿੰਨੀ ਮਰਜ਼ੀ ਉਚਾਈ ਵਾਲੇ ਡਰੋਨ ਹੋਣ, ਉਹਨਾਂ ਨੂੰ ਟਰੇਸ ਕਰਨ ਲਈ ਕੋਈ ਵਧੀਆ ਰਡਾਰ ਲਗਾਏ ਜਾਣ, ਜਿਸ ਨਾਲ ਡਰੋਨਾਂ ਨੂੰ ਟਰੇਸ ਕੀਤਾ ਜਾ ਸਕੇ ਅਤੇ ਜਿਹੜੇ ਇਸ ਤਰ੍ਹਾਂ ਦੇ ਨਸ਼ਿਆਂ ਦੀ ਸਪਲਾਈ ਹੋ ਰਹੀ ਹੈ ਉਸ ਨੂੰ ਰੋਕਿਆ ਜਾ ਸਕੇ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਨਿਕਲ ਕੇ ਸਾਹਮਣੇ ਆਈ ਹੈ ਵੀ ਸਰਹੱਦੀ ਖੇਤਰ ਦੇ ਵਿੱਚ ਜਿਹੜਾ ਹੈਗਾ ਪਾਣੀ ਰਾਹੀਂ ਕਹਿ ਲਓ, ਨਦੀਆਂ ਨਾਲਿਆਂ ਰਾਹੀਂ ਕਹਿ ਲਓ, ਵੀ ਕਿ ਉੱਥੋਂ ਵੀ ਜਿਹੜਾ ਹੈਗਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਵੱਡੇ ਪੱਧਰ 'ਤੇ ਹੋ ਰਹੀ ਹੈ ਅਤੇ ਉੱਥੇ ਫੈਂਸਿੰਗ ਨਾ ਹੋਣ ਕਰਕੇ, ਕੰਡੀਲੀ ਤਾਰਾਂ ਨਾ ਲੱਗੀਆਂ ਹੋਣ ਕਰਕੇ ਵੀ BSF ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ, ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਅਤੇ ਉੱਧਰ ਵੀ ਜਿਹੜਾ ਹੈਗਾ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਕਿ ਕਿਵੇਂ ਉੱਥੇ ਤੋਂ ਨਸ਼ਿਆਂ ਦੀ ਜਿਹੜਾ ਤਸਕਰੀ ਹੁੰਦੀ ਹੈ ਉਸ ਨੂੰ ਰੋਕਿਆ ਜਾਵੇ। ਇਸ ਲਈ ਵੀ ਕੇਂਦਰ ਸਰਕਾਰ ਨੂੰ ਚਾਹੀਦਾ ਵੀ ਕਿ ਉਹ ਕੋਈ ਠੋਸ ਕਦਮ ਚੁੱਕੇ, ਕੋਈ ਗੱਲਬਾਤ ਕਰੇ। ਅਤੇ ਇਸ ਦੇ ਨਾਲ ਹੀ ਇੱਕ ਹੋਰ ਨਵੀਂ ਅੰਕੜੇ ਨਿਕਲ ਕੇ ਸਾਹਮਣੇ ਆ ਰਹੇ ਨੇ ਵੀ ਹੁਣ ਤੱਕ ਤਾਂ ਅਸੀਂ ਇਹੀ ਗੱਲ ਸੋਚਦੇ ਸੀ ਵੀ ਕਿ ਅਫਗਾਨਿਸਤਾਨ ਦੇ ਵਿੱਚ ਹੀ ਜਿਹੜਾ ਹੈਗਾ ਅਫੀਮ ਦੀ ਖੇਤੀ ਵੱਡੇ ਪੱਧਰ 'ਤੇ ਹੁੰਦੀ ਹੈ, ਪਰ ਹੁਣ ਨਵੇਂ ਅੰਕੜਿਆਂ ਦੇ ਵਿੱਚ ਸਪਸ਼ਟ ਤੌਰ 'ਤੇ ਆਇਆ ਵੀ ਕਿ ਮਿਆਂਮਾਰ ਦੇ ਵਿੱਚ ਅਫਗਾਨਿਸਤਾਨ ਤੋਂ ਵੀ ਵੱਧ ਜਿਹੜਾ ਹੈਗਾ ਅਫੀਮ ਦੀ ਖੇਤੀ ਹੋ ਰਹੀ ਹੈ। ਤਾਂ ਹੁਣ ਆਉਣ ਵਾਲੇ ਸਮੇਂ 'ਚ ਇੱਕ ਮਿਆਂਮਾਰ ਵੀ ਵੱਡਾ ਜਿਹੜਾ ਹੈਗਾ ਤਸਕਰੀ ਦਾ ਹੱਬ ਬਣ ਸਕਦਾ ਹੈ ਵੀ ਕਿ ਜਿੱਥੋਂ ਨਸ਼ਿਆਂ ਦੀ ਤਸਕਰੀ ਹੋਵੇ, ਤਾਂ ਉੱਧਰ ਵੀ ਸਰਕਾਰ ਨੂੰ ਹੁਣੀ ਤੋਂ ਜਿਹੜਾ ਹੈਗਾ ਧਿਆਨ ਦੇਣ ਦੀ ਲੋੜ ਹੈ। ਅਤੇ ਇਸ ਦੇ ਨਾਲ ਹੀ ਕੇਂਦਰ ਸਰਕਾਰ ਨੂੰ ਚਾਹੀਦਾ ਵੀ ਕਿ ਉਹ ਨਸ਼ਿਆਂ ਵਰਗੇ ਜਿਹੜਾ ਬਹੁਤ ਹੀ ਗੰਭੀਰ ਮੁੱਦੇ ਨੇ, ਇਹਨਾਂ ਵੱਲ ਜਿਹੜਾ ਹੈਗਾ ਕੋਈ ਰਾਜਨੀਤੀ ਕਰਨ ਦੀ ਥਾਂ 'ਤੇ, ਜਾਂ ਇਹ ਭਾਜਪਾ ਸ਼ਾਸਿਤ ਸੂਬੇ ਨੇ ਜਾਂ ਗੈਰ ਭਾਜਪਾਈ ਸੂਬੇ ਨੇ, ਉਹਨਾਂ ਦੀ ਥਾਂ 'ਤੇ ਜਿਹੜਾ ਹੈਗਾ ਸਾਰੇ ਸੂਬਿਆਂ ਦੀ ਪੁਲਿਸ ਫੋਰਸਿਸ ਨੂੰ ਬਿਠਾ ਕੇ ਇੱਕੋ ਬਰਾਬਰ ਜਿਹੜਾ ਹੈਗਾ ਗੱਲਬਾਤ ਕਰਨੀ ਚਾਹੀਦੀ ਹੈ, ਤਾਂ ਜੋ ਉੱਥੇ ਸੂਬੇ ਦੀ ਪੁਲਿਸ ਹੈ ਜਿਹੜਾ ਉਸਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ, ਤਾਂ ਜੋ ਉਹ ਨਸ਼ਿਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈਆਂ ਕਰਨ। ਜਿਹੜੇ ਕੇਸ ਦਰਜ ਹੋ ਰਹੇ ਨੇ ਉੱਥੇ ਜਾਂਚ ਕਰਕੇ ਜਿਹੜੀ ਇਹ ਨਸ਼ਿਆਂ ਦੀ ਸਪਲਾਈ ਚੇਨ ਹੈ ਜਾਂ ਵੱਡੇ ਮਗਰਮੱਛ ਕਹਿ ਲਈਏ ਜਾਂ ਜਿਹੜੇ ਵੱਡੇ ਸਪਲਾਇਰ ਨੇ, ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ, ਇਸ ਲਈ ਇੱਕ ਠੋਸ ਰਣਨੀਤੀ ਕੇਂਦਰ ਸਰਕਾਰ ਨੂੰ ਤਿਆਰ ਕਰਨੀ ਚਾਹੀਦੀ ਹੈ। ਤਾਂ ਹੀ ਜਿਹੜਾ ਹੈਗਾ ਕੇਂਦਰ ਸਰਕਾਰ ਦਾ ਜਿਹੜਾ ਇਹ ਟੀਚਾ ਹੈ ਵੀ ਕਿ 2047 ਤੱਕ ਭਾਰਤ ਜਿੱਥੇ ਇੱਕ ਵਿਕਸਿਤ ਭਾਰਤ ਵਜੋਂ ਉਹਨਾਂ ਨੂੰ ਵਿਕਸਿਤ ਕਰਨ ਦਾ ਇੱਕ ਟੀਚਾ ਰੱਖਿਆ ਗਿਆ, ਉੱਥੇ ਹੀ ਜਿਹੜਾ ਹੈਗਾ ਭਾਰਤ ਦੀ 2047 ਤੱਕ ਇੱਕ ਨਸ਼ਾ ਮੁਕਤ ਭਾਰਤ ਬਣ ਸਕਦਾ। ਜੇ ਕੇਂਦਰ ਸਰਕਾਰ ਇੱਕ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਬਰਾਬਰ ਦੇਖਦੇ ਹੋਏ, ਸਾਰੇ ਸੂਬਿਆਂ ਨੂੰ ਬਰਾਬਰ ਰੱਖਦੇ ਹੋਏ ਇੱਕ ਠੋਸ ਰਣਨੀਤੀ ਬਣਾਵੇ, ਠੋਸ ਫੈਸਲੇ ਲਵੇ, ਬਰਾਬਰ ਦੇ ਫੰਡ ਜਾਰੀ ਕੀਤੇ ਜਾਣ ਅਤੇ ਨੌਜਵਾਨਾਂ ਨੂੰ ਜਿੱਥੇ ਨਸ਼ਿਆਂ ਦੀ ਦਲਦਲ 'ਚ ਜਾਣ ਤੋਂ ਜਾਂ ਬਾਹਰ ਕੱਢਣ ਲਈ ਜਿਹੜਾ ਹੈਗਾ ਕੋਈ ਠੋਸ ਕਦਮ ਚੁੱਕੇ ਜਾਣ, ਉੱਥੇ ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ 'ਚ ਫਸ ਚੁੱਕੇ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਉਹਨਾਂ ਦੇ ਮੁੜ ਵਸੇਬੇ ਲਈ ਕੋਈ ਠੋਸ ਕਦਮ ਸਰਕਾਰ ਨੂੰ ਚੁੱਕਣੇ ਚਾਹੀਦੇ ਨੇ। ਪਰ ਹੋਵੇਗਾ ਕੀ, ਉਹ ਤਾਂ ਸਮਾਂ ਹੀ ਦੱਸੇਗਾ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ 'ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।